ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅਧਿਆਪਕ ਸਾਥੀਓ। ਇੱਕ ਨਵੀਂ ਲੈਟਰ ਐਸ ਸੀ ਆਰ ਟੀ ਪੰਜਾਬ ਦੇ ਵੱਲੋਂ ਜਾਰੀ ਹੋਈ ਹੈ ਮਿਸ਼ਨ ਸਮਰੱਥ ਦੇ ਰਿਗਾਰਡਿੰਗ। ਇਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮਿਸ਼ਨ ਸਮਰੱਥ ਜੋ ਥ੍ਰੀ ਹੈ, ਇਹਦੇ 'ਚ ਵੱਖੋ ਵੱਖ ਅਧਿਕਾਰੀ ਜੋ ਹੈ monitoring ਕਰਨਗੇ ਆਪਣੇ ਪੱਧਰ 'ਤੇ। ਸੋ ਇਹ ਵੀਡੀਓ ਤੁਹਾਨੂੰ ਇੱਕ ਅਵੇਅਰਨੈਸ ਲਈ ਹੈ ਅਤੇ ਸਕੂਲਾਂ ਦੇ ਵਿੱਚ ਹੁਣ ਰੈਗੂਲਰ ਚੈਕਿੰਗ ਹੋਣੀ ਸ਼ੁਰੂ ਹੋ ਗਈ ਹੈ। ਸੋ ਇਹਦੇ ਵਿੱਚ ਕੀ ਹੈ ਕਿ ਮਿਸ਼ਨ ਸਮਰੱਥ ਜਿਹੜਾ ਤੀਜੀ ਤੋਂ ਅੱਠਵੀਂ ਤੱਕ ਚੱਲ ਰਿਹਾ ਹੈ ਪੱਚੀ ਛੱਬੀ ਸੈਸ਼ਨ ਦੇ ਦੌਰਾਨ, ਅਤੇ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਵੱਖ-ਵੱਖ ਜਿਹੜੇ ਅਧਿਕਾਰੀ ਹੈ, ਹਫ਼ਤਾ ਵਾਈਜ਼ ਜੋ ਵਿਜਿਟ ਦਾ 'ਚ ਸ਼ਡਿਊਲ ਵੀ ਦੱਸਿਆ ਗਿਆ। ਪਹਿਲੇ ਗੱਲ ਆਉਂਦੀ ਹੈ ਡੀਓ, ਡਾਈਟ ਪ੍ਰਿੰਸੀਪਲ, ਬੀਐਨਓ ਅਤੇ ਬੀਪੀਓ, ਇਹ ਵੀ ਵਿਜਿਟ ਕਰਨਗੇ। ਸੋ ਇਹਦੇ ਵਿੱਚ ਘੱਟੋ ਘੱਟ ਦੋ ਸਕੂਲ ਹਰ ਹਫਤੇ 'ਚ ਵਿਜਿਟ ਕਰਨੇ ਇਹਨਾਂ ਅਧਿਕਾਰੀਆਂ ਨੇ। ਸੋ ਉਹਦੇ ਬਾਅਦ ਸਮੂਹ D O, diet principal, D O, B N O, B O, B P O, ਇਹ ਜਿਹੜਾ ਪਹਿਲੇ ਅੱਧੇ ਸਮੇਂ ਦੌਰਾਨ ਹੀ ਵਿਜਿਟ ਕਰਨਗੇ, ਯਾਨੀ ਫਸਟ ਹਾਫ ਤੱਕ ਹੀ ਕਰਨਗੇ। ਸਮੂਹ ਅਧਿਕਾਰੀ ਸਕੂਲ ਵਿੱਚ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ ਦੇ ਹਰ ਪੱਖ ਦੀ ਜਾਂਚ ਕਰਨਗੇ। ਉਹਦੇ ਬਾਅਦ ਆ ਗਿਆ ਜੀ C H T. C H T ਜੋ ਹੈ ਹਰ ਰੋਜ਼ ਇੱਕ ਸਕੂਲ ਵਿਜ਼ਿਟ ਕਰਨਗੇ। ਪਹਿਲੇ ਅੱਧੇ ਸਮੇਂ ਦੌਰਾਨ ਉਸੇ ਸਕੂਲ 'ਚ ਮੌਜੂਦ ਰਹਿ ਕੇ ਮਿਸ਼ਨ ਸਮਰੱਥ ਦੇ ਜਿਹੜੀਆਂ ਗਤੀਵਿਧੀਆਂ ਕਰਨਗੇ। ਇਹ ਅਕੈਡਮਿਕ ਸਪੋਰਟ ਗਰੁੱਪ ਜੋ B R C D R C ਦਾ ਗਰੁੱਪ ਹੈ, ਇਹਦੇ ਜੋ ਮੈਂਬਰ ਨੇ ਉਹ ਡੇਲੀ ਦੋ ਸਕੂਲ ਵਿਜ਼ਿਟ ਕਰਦੇ ਨੇ ਅਤੇ ਅੱਧੀ ਛੁੱਟੀ ਤੋਂ ਪਹਿਲਾਂ ਇੱਕ, ਅੱਧੀ ਛੁੱਟੀ ਤੋਂ ਬਾਅਦ ਇੱਕ। ਸੋ ਇਹਦੇ ਵਿੱਚ ਗਤੀਵਿਧੀਆਂ ਜੋ ਚੱਲ ਰਹੀਆਂ ਨੇ, ਉਹਨਾਂ 'ਤੇ ਗੱਲ ਕਰਨਗੇ। ਇਹਦੇ ਵਿੱਚ ਜੋ monitoring ਕਰਦੇ ਆ, ਘੱਟੋ ਘੱਟ ਤਿੰਨ ਵਿਦਿਆਰਥੀਆਂ ਦੀ ਇੱਕ ਵਿਸ਼ੇ ਦੇ ਮੁਲਾਂਕਣ ਦੀ ਰੈਂਡਮ ਜਾਂਚ ਕਰਨਗੇ, ਯਾਨੀ ਘੱਟੋ ਘੱਟ ਤਿੰਨ ਵਿਦਿਆਰਥੀ ਲੈਣੇ ਆ ਅਤੇ ਇੱਕ ਵਿਸ਼ਾ ਲੈਣਾ ਕੋਈ, ਰੈਂਡਮ ਅਸੈਸਮੈਂਟ ਕਰਨੀ ਹੈ। ਅਤੇ ਕਿਸੇ ਵੀ ਸਕੂਲ ਨੂੰ ਦੁਬਾਰਾ ਵਿਜਿਟ ਕਰਨ ਤੋਂ ਪਹਿਲਾਂ ਯਕੀਨੀ ਬਣਾਇਆ ਜਾਵੇ ਕਿ ਸਾਰੇ ਸਕੂਲ ਘੱਟੋ ਘੱਟ ਇੱਕ ਵਾਰ ਵਿਜਿਟ ਹੋ ਜਾਣ, ਯਾਨੀ ਪਹਿਲੇ ਸਾਰੇ ਸਕੂਲ ਕਰਕੇ ਫਿਰ ਦੁਬਾਰੇ ਤੋਂ ਕਰਨੇ ਆ। ਅਧਿਕਾਰੀਆਂ ਵੱਲੋਂ ਵਿਦਿਆਰਥੀਆਂ ਦੇ ਮੁਲਾਂਕਣ ਦਾ ਰੈਂਡਮ ਅਸੈਸਮੈਂਟ ਕਰਨ ਲਈ ਨਵਾਂ ਟੂਲ ਵਿਜ਼ਿਟ ਕਰਨ ਵਾਲੇ ਅਧਿਕਾਰੀ ਨੂੰ WhatsApp group 'ਤੇ ਈਮੇਲ ਰਾਹੀਂ ਸ਼ੇਅਰ ਕਰ ਦਿੱਤਾ ਜਾਵੇਗਾ। ਸੋ ਜਿਹੜਾ ਨਵਾਂ ਟੂਲ ਹੈ ਉਹ ਆ ਜਾਏਗਾ ਜੀ। ਸਮੂਹ ਸੰਬੰਧਿਤ ਅਧਿਕਾਰੀ ਆਪਸ ਵਿੱਚ ਤਾਲਮੇਲ ਕਰਕੇ ਵਿਜ਼ਿਟ ਦਾ ਜਿਹੜਾ ਕਰਨਗੇ, ਸਾਰਾ ਰਿਕਾਰਡ ਰੱਖਣਗੇ। ਵਿਜ਼ਿਟ ਜਿਹੜਾ ਕਿਹੜੇ ਕਿਹੜੇ ਚੈੱਕ ਕਰਨਗੇ ਪੱਖ, ਇਹਦੇ ਵਿੱਚ ਹੈ ਜੀ ਬੱਚਿਆਂ ਦੀ ਗਰੁੱਪਿੰਗ ਕੀਤੀ ਹੋਈ ਹੋਵੇ, ਟਾਈਮ ਟੇਬਲ ਦੇ ਬਾਰੇ, ਲੇਵਲ ਦੇ ਆਧਾਰਿਤ ਟੂਲ ਦੀ ਵਰਤੋਂ ਕਰਕੇ ਪੜ੍ਹਾਇਆ ਜਾ ਰਿਹਾ, ਲੇਵਲ ਦੇ ਅਨੁਸਾਰ ਗਤੀਵਿਧੀਆਂ ਹੋ ਰਹੀਆਂ। ਕਲਾਸਰੂਮ 'ਚ ਨਿਰੀਖਣ ਕਰਨ 'ਤੇ ਯਕੀਨੀ ਬਣਾਉਣਗੇ ਕਿ ਉੱਥੇ ਅਧਿਆਪਨ ਦਾ ਢੁਕਵਾਂ ਮਾਹੌਲ ਹੈ। ਮਿਸ਼ਨ ਸਮਰੱਥ ਅਧੀਨ ਭੇਜਿਆ ਗਿਆ ਮਟੀਰੀਅਲ ਜੋ ਵਿਦਿਆਰਥੀਆਂ ਅਤੇ ਅਧਿਆਪਕਾਂ ਕੋਲ ਹੈ ਅਤੇ ਵਰਤਿਆ ਜਾ ਰਿਹਾ। D O, DIET principal, deputy D O, B P O, C S T ਜਿਹੜੇ ਹੈ ਇਹ ਵਿਜ਼ਿਟ ਕਰਨਗੇ ਅਤੇ ਦੇਖਣਗੇ, ਜੇ ਕਿਸੇ ਅਧਿਕਾਰੀ ਨੂੰ ਟ੍ਰੇਨਿੰਗ ਦੀ ਲੋੜ ਹੈ ਤਾਂ ਟ੍ਰੇਨਿੰਗ ਕਰਵਾ ਸਕਦੇ ਆ। ਜਿਹੜੇ ਟ੍ਰੇਨਿੰਗ ਦੇ ਲਈ ਸੱਠ state resource person D R P panel ਤੋਂ ਕਿਸੇ state resource person D R P ਨਾਲ ਰਾਬਤਾ ਕਰਕੇ ਟ੍ਰੇਨਿੰਗ ਕਰਵਾਈ ਜਾਵੇ। ਸਕੂਲ ਵਿੱਚ ਵਿਜ਼ਿਟ ਦੌਰਾਨ ਸਕੂਲ ਮੁਖੀਆਂ ਅਤੇ ਅਧਿਕਾਰੀਆਂ ਦੀ ਹਰ ਤਰ੍ਹਾਂ ਦੀ ਕੁਐਰੀ ਦਾ ਜਿਹੜਾ ਸਪੋਰਟ ਕੀਤੀ ਜਾਵੇ। ਅਤੇ ਇਹਦੇ ਵਿੱਚ ਟੈਂਗਰਾਈਨ ਐਪ ਹੈ, ਉਹਦੇ 'ਤੇ ਸਾਰਾ ਕੁਛ ਲਿਖਿਆ ਜਾਏਗਾ ਜੋ ਵੀ ਇਹ 'ਚ ਪਰਫੋਰਮ ਹੈ। ਇਹਦੇ ਵਿੱਚ ਬੇਸਲਾਈਨ ਅਬਜ਼ਰਵੇਸ਼ਨ, ਕਲਾਸਰੂਮ ਅਬਜ਼ਰਵੇਸ਼ਨ ਅਤੇ ਰੈਂਡਮ ਅਸੈਸਮੈਂਟ ਦੇ ਜਿਹੜੇ ਟੂਲਸ ਬਣੇ ਹੋਏ ਨੇ। ਰੈਂਡਮ ਅਸੈਸਮੈਂਟ ਦੇ ਜਿਹੜੇ ਪੁਆਇੰਟਸ ਨੇ, ਇਹਦੇ ਵਿੱਚ ਵਿਜ਼ਿਟ ਕਰਨ ਵਾਲੇ ਅਧਿਕਾਰੀ ਕੋਲੋਂ ਮੁਲਾਂਕਣ ਟੂਲ ਦੀ ਫੋਟੋ ਕਾਪੀ ਹੋਵੇ ਅਤੇ ਸਕੂਲ ਵਿੱਚ ਕੋਈ ਤਿੰਨ ਬੱਚੇ ਰੈਂਡਮਲੀ ਚੈੱਕ ਕਰਨੇ ਆ ਅਤੇ ਮੁਲਾਂਕਣ ਦਾ ਵਿਸ਼ਾ ਚੁਣਿਆ ਜਾਵੇ, ਕੋਈ ਵੀ ਜਿਹੜਾ ਵਿਸ਼ਾ। ਵਿਦਿਆਰਥੀਆਂ ਨੂੰ ਆਪਣੇ ਟੂਲ ਵਿੱਚੋਂ ਉਸੇ ਪੱਧਰ ਅਨੁਸਾਰ ਪੜ੍ਹਨ ਲਈ ਸਵਾਲ ਕਰਨ ਲਈ ਰਿਕਾਰਡ ਸ਼ੀਟ 'ਤੇ ਅੰਕਿਤ ਕਰਨੇ। ਜੇਕਰ ਵਿਦਿਆਰਥੀ ਰਿਕਾਰਡਿੰਗ ਸ਼ੀਟ 'ਤੇ ਅੰਕਿਤ ਪੱਧਰ ਅਨੁਸਾਰ ਪੜ੍ਹ ਲਿਖ ਸਵਾਲ ਕਰ ਹੱਲ ਲੈਂਦਾ, ਤਾਂ ਉਸਦੀ ਅਗਲੇ ਪੱਧਰ ਨੂੰ ਕੰਟੈਂਟ ਨੂੰ ਪੜ੍ਹਾਉਣ ਜਾਂ ਕਰਨ ਲਈ ਕਿਹਾ ਜਾਵੇ। ਜੇਕਰ ਵਿਦਿਆਰਥੀ ਰਿਕਾਰਡਿੰਗ ਸ਼ੀਟ 'ਤੇ ਅੰਕਿਤ ਪੱਧਰ ਅਨੁਸਾਰ ਸਹੀ ਤਰੀਕੇ ਨਾਲ ਨਹੀਂ ਕਰ ਸਕਦਾ, ਤਾਂ ਉਹਨੂੰ ਉੱਥੇ ਪਿਛਲੇ ਪੱਧਰ 'ਤੇ ਰੱਖਣ ਲਈ ਕਿਹਾ ਜਾਏਗਾ। T A R L at right level ਦੇ ਹਿਸਾਬ ਦੇ ਨਾਲ ਹੀ ਚੱਲੇਗਾ। ਪੰਜ ਛੇ ਦਿਨ ਪੜ੍ਹਾਉਣ ਤੋਂ ਬਾਅਦ ਬੱਚੇ ਦੇ ਸਿੱਖਣ ਪੱਧਰ ਦੀ ਪ੍ਰਗਤੀ ਦੇਖੀ ਜਾਏਗੀ। ਵੱਖ ਵੱਖ ਅਧਿਕਾਰੀ ਵਿਜ਼ਿਟ ਦੌਰਾਨ ਹੇਠ ਲਿਖੀਆਂ ਗਤੀਵਿਧੀਆਂ ਕਰਨਾ ਸ਼ਾਮਿਲ ਬਣਾਉਣਗੇ। ਓਪਨਿੰਗ ਕੰਜ਼ਰਵੇਸ਼ਨ, ਸਕੂਲ ਮੁਖੀ ਨਾਲ ਪਹਿਲੇ ਕੰਜ਼ਰਵੇਸ਼ਨ ਕਰਨੀ ਹੈ, ਜਮਾਤ ਦਾ ਨਿਰੀਖਣ ਕਰਨਾ ਹੈ, ਸਕੂਲ ਮੁਖੀ ਨਾਲ ਕਲੋਜ਼ਿੰਗ ਕੰਜ਼ਰਵੇਸ਼ਨ, ਵਿਦਿਆਰਥੀਆਂ ਦੀ ਅਧਿਆਪਕਾਂ ਨਾਲ ਗੱਲਬਾਤ ਕਰਨਗੇ। ਅਤੇ ਇਹਦੇ ਵਿੱਚ ਰਿਵਿਊ ਮੀਟਿੰਗਸ ਜਿਹੜੀਆਂ ਉਹ ਵੀ ਹੁਣ ਹੋਣੀਆਂ ਨੇ ਸਕੂਲ ਲੈਵਲ 'ਤੇ। ਜ਼ਿਲ੍ਹਾ ਪੱਧਰ 'ਤੇ ਡੀ ਓ ਨਾਲ ਮੀਟਿੰਗਸ ਹੋਣਗੀਆਂ T R C, B R C ਦੀਆਂ ਹਰ ਪੰਦਰਾਂ ਦਿਨਾਂ ਦੇ ਬਾਅਦ। ਇਹਦੇ ਵਿੱਚ ਵਿਜ਼ਿਟ ਪਲਾਨ, ਫੀਡਬੈਕ, ਚੈਲੰਜਸ ਅਤੇ ਨੈਕਸਟ ਸਟੈਪ। ਬਲਾਕ ਪੱਧਰ 'ਤੇ ਜਿਹੜੀਆਂ ਰਿਵਿਊ ਮੀਟਿੰਗ ਦੀ ਪ੍ਰਧਾਨਗੀ ਬੀ ਪੀ ਓ, ਬੀ ਐਨ ਓ ਕਰਨਗੇ। ਇਹਦੇ ਵਿੱਚ ਭਾਗੀਦਾਰ ਕਲਸਟਰ ਹੈੱਡ ਅਤੇ ਬੀ ਆਰ ਸੀ ਆ ਸਕਦੇ ਆ ਪੰਦਰਾਂ ਦਿਨਾਂ ਦੇ ਬਾਅਦ, ਅਤੇ ਕਲਸਟਰ ਹੈੱਡ ਟੀਚਰ ਇਹ ਵੀ ਬੀ ਆਰ ਸੀ ਪ੍ਰਾਇਮਰੀ ਦੇ ਕਰਨਗੇ।
ਇਸੇ ਤਰ੍ਹਾਂ ਸਕੂਲ ਪੱਧਰ 'ਤੇ ਸਕੂਲ ਮੁਖੀ ਕਰਨਗੇ। ਸੋ ਇਹ ਸਾਰਾ ਜੋ ਇੱਕ ਪੂਰਾ ਲੈਟਰ ਹੈ, ਤੁਹਾਨੂੰ ਸਾਰਾ ਸਮਝਾ ਦਿੱਤਾ ਹੈ। ਸੋ ਇਸ ਹਿਸਾਬ ਦੇ ਨਾਲ ਹੁਣ ਜਿਹੜੀਆਂ ਚੈਕਿੰਗਸ ਹੈ, ਉਹ ਹੋਪਫੁਲੀ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਨੇ। ਅਤੇ thank you very much and best of luck.